ਕਸਬਾ ਰਿਆ ਦੇ ਵਿੱਚ ਮਸੀਹੀ ਭਾਈਚਾਰੇ ਦੇ ਇੱਕ ਪਾਸਟਰ ਵੱਲੋਂ ਪਵਿੱਤਰ ਬਾਈਬਲ ਨੂੰ ਪਾੜਨ ਦਾ ਆਰੋਪ ਲਗਾਇਆ ਗਿਆ, ਪਰੰਤੂ ਇਹ ਸਾਰਾ ਮਾਮਲਾ ਇੱਕ ਜਗ੍ਹਾ ਨੂੰ ਲੈ ਕੇ ਸੀ, ਨਾ ਕਿ ਕੁਝ ਪਵਿੱਤਰ ਬਾਈਬਲ ਦਾ। ਕੋਈ ਵੀ ਪੰਨੇ ਪਾੜਨ ਦਾ ਸਬੂਤ ਸਾਹਮਣੇ ਨਹੀਂ ਆਇਆ। ਇਹ ਸਾਰੇ ਮਾਮਲੇ ਦੀ ਜਾਂਚ ਪੁਲਿਸ ਪਾਰਟੀ ਵੱਲੋਂ ਕੀਤੀ ਗਈ। ਇਸ ਵਿੱਚ ਗੱਲ ਦੀ ਅਜੇ ਤੱਕ ਕੋਈ ਵੀ ਕੈਮਰਾ ਫੁਟੇਜ ਜਾਂ ਹੋਰ ਕੋਈ ਸਬੂਤ ਸਾਹਮਣੇ ਨਹੀਂ ਆਇਆ ਤੇ ਦੂਸਰੇ ਪਾਸੇ ਵੱਖ-ਵੱਖ ਚਰਚ ਵਿੱਚੋਂ ਇਕੱਠੇ ਪਾਸਟਰ ਸਾਹਿਬਾਨਾਂ ਵੱਲੋਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਇਹ ਸਾਰਾ ਮਾਮਲਾ ਇੱਕ ਜਗ੍ਹਾ ਦੇ ਰਸਤੇ ਦਾ ਹੈ, ਜੋ ਵੀ ਸਾਡੇ ਪਾਸਟਰ ਜੀ ਵੱਲੋਂ ਬੋਲਿਆ ਜਾ ਰਿਹਾ ਹੈ ਉਹ ਸਰਾਸਰ ਗਲਤ ਹੈ। ਇਹ ਗੱਲ ਉੱਤੇ ਸਾਰੇ ਪਾਸਟਰ ਤੇ ਹੋਰ ਸਾਰੇ ਮਸੀਹੀ ਭਾਈਚਾਰੇ ਵੱਲੋਂ ਰੋਸ ਕੀਤਾ ਗਿਆ ਕਿ ਇਹ ਮਾਮਲਾ ਜਗ੍ਹਾ ਦਾ ਪਾਸਟਰ ਜੀ ਵੱਲੋਂ ਗਲਤ ਦੋਸ਼ ਨਹੀਂ ਲਗਾਉਣਾ ਚਾਹੀਦਾ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਜੀ ਸਰ, ਸਾਡਾ ਮਸਲਾ ਇਹ ਪਿਛਲੇ ਕੁਝ ਸਮੇਂ ਤੋਂ ਨਾ ਚਰਚ ਭਾਈਚਾਰੇ ਦੇ ਲੋਕ ਸਾਡੇ ਤੋਂ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਕਹਿੰਦੇ ਸਾਨੂੰ ਵੇਚ ਦਿਓ, ਜਦੋਂ ਅਸੀਂ ਨਹੀਂ ਮੰਨੇ ਤਾਂ ਫਿਰ ਸਾਡੇ ਨਾਲ ਲੜਾਈ ਝਗੜੇ ਉਤਰ ਆਏ ਆ, ਲੜਾਈ ਝਗੜੇ ਦੇ। ਹੁਣ ਜੀ ਉਹਨਾਂ ਵੱਲੋਂ ਨਾ ਮਤਲਬ ਇਸ ਝ- ਸਾਡੇ ਛੋਟੀ ਮੋਟੀ ਝੜਪੜ ਹੋਈ ਸੀ, ਉਹਨੂੰ ਉਹ ਬਿਲਕੁਲ ਧਾਰਮਿਕ ਮੁੱਦਾ ਬਣਾ ਕੇ ਪਿਛਲੇ ਕੁਝ ਦਿਨਾਂ ਤੋਂ ਸਾਡੇ ਉੱਪਰ ਦਬਾਅ ਪਾ ਰਹੇ ਆ, ਪੁਲਿਸ ਕਾਰਵਾਈ ਕਰੋ ਜਿੱਦਾਂ ਵੀ ਆ। ਤੇ ਇਦਾਂ ਦਾ ਕੋਈ ਮੁੱਦਾ ਹੈ ਨਹੀਂਗਾ, ਅਸੀਂ ਕੋਈ ਇਦਾਂ ਦਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਕੀਤਾ। ਤੇ ਅਸੀਂ ਅ, ਅਪੀਲ ਕਰਦੇ ਹਾਂ ਮਸੀਹ ਭਾਈਚਾਰੇ ਨੂੰ ਵੀ ਸਾਡਾ ਉਹਨਾਂ ਨਾਲ ਕੋਈ ਵਾਰ ਵਿਰੋਧ ਨਹੀਂ ਹੈਗਾ, ਇਹ ਝੂਠਾ ਮੁੱਦਾ ਬਣਾਇਆ ਜਾ ਰਿਹਾ। ਅਸਲ ਦੇ ਵਿੱਚ ਇਹ ਰਾਹ ਦਾ ਰੌਲਾ ਹੈ। ਅਸੀਂ ਉੱਥੇ ਅ, ਪੈਂਤੀ ਮਰਲੇ ਥਾਂ ਲਿਆ ਜਿਹੜਾ ਕਿ ਉਸਨੂੰ ਰਸਤਾ ਜਾਂਦਾ, ਉਹਦੇ ਉੱਪਰ ਉਹ ਜਾਣਬੁੱਝ ਕੇ ਕਬਜ਼ਾ ਕਰ ਰਹੇ ਨੇ। ਅਸਲ ਦੇ ਵਿੱਚ ਇਹ ਰੌਲਾ ਹੈ, ਅਸੀਂ ਮਸੀਹ ਭਾਈਚਾਰੇ ਨਾਲ ਸਾਡਾ ਕੋਈ ਵੈਰ ਨਹੀਂ, ਸਾਡੇ ਖੁਦ ਦੇ ਪਰਿਵਾਰ ਦੇ ਬੰਦੇ ਵੀ ਮਸ- ਚਰਚਾਂ ਦੇ ਵਿੱਚ ਆਉਂਦੇ ਜਾਂਦੇ ਨੇ। ਤਾਂ ਅਸੀਂ ਬੇਨਤੀ ਕਰਦੇ ਹਾਂ ਮਸੀਹ ਭਾਈਚਾਰੇ ਨੂੰ ਵੀ ਇਸ ਨੂੰ ਜਿਹੜਾ ਮੁੱਦੇ ਨੂੰ ਨਾ ਗਲਤ ਨਿਊਜ਼ ਜਿਹੜੀ ਹੈ ਇਸ ਨੂੰ ਫੋਲੋ ਨਾ ਕੀਤਾ ਜਾਵੇ, ਤੱਤ ਕੱਢਿਆ ਜਾਵੇ, ਪੂਰੀ ਜਾਣਕਾਰੀ ਲਈ ਜਾਵੇ ਤਾਂ ਜੋ ਤੁਹਾਨੂੰ ਸੱਚਾਈ ਪਤਾ ਲੱਗੇ। ਤੇ ਅਸੀਂ ਪ੍ਰਸ਼ਾਸਨ ਤੋਂ ਵੀ ਇਹੋ ਮੇ- ਬੇਨਤੀ ਕਰਦੇ ਹਾਂ ਵੀ ਸ- ਅਹ ਪੂਰਾ ਸੱਚ ਜਾਣਿਆ ਜਾਵੇ ਅਤੇ ਇਸ ਦੇ ਐ- ਧੁਰ ਤੱਕ ਜਾ ਕੇ ਦੋਸ਼ੀਆਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਜੋ ਬਣਦੀ ਕਾਰਵਾਈ ਹੈ ਅ, ਨਿਰਪੱਖਤਾ ਨਾਲ ਕੀਤੀ ਜਾਵੇ। ਮਸੀਹ ਭਾਈਚਾਰਾ ਬਹੁਤ ਜ਼ਿਆਦਾ ਜੀ ਗਲਤ ਨਿਊਜ਼ ਫੈਲਾ ਰਿਹਾ, ਕਾਫੀ ਪਿਛਲੇ ਦਿਨਾਂ ਤੋਂ ਕਾਨਫਰੰਸ ਤੇ ਕਾਨਫਰੰਸ ਕਰ ਰਹੇ ਨੇ, ਕੋਈ ਜਲੰਧਰ ਤੋਂ, ਕੋਈ ਕਪੂਰਥਲੇ ਤੋਂ, ਕੋਈ ਕਿੱਥੋਂ ਕਿੱਥੋਂ, ਕੋਈ ਕਿਸੇ ਨੂੰ ਮੁੱਦਾ ਕਿਸੇ ਨੂੰ ਨਹੀਂ ਪਤਾ ਕੀ ਹੈ, ਪਰ ਉਹ ਉਹਨਾਂ ਦੀ ਸਪੋਰਟ ਕਰ ਰਹੇ ਆ ਜਾਣਬੁੱਝ ਕੇ ਹੀ ਵੀ ਇਹ ਆਪਣਾ ਚਰਚ ਤੇ ਹਮਲਾ ਕਰਤਾ ਜੀ। ਕੋਈ ਚਰਚ ਤੇ ਹਮਲਾ ਨਹੀਂ ਹੋਇਆ ਉਹਨਾਂ ਦੀ, ਉਹ ਇੱਕ ਰਸਤੇ ਦਾ ਮਸਲਾ ਹੈ, ਅਸਲ ਜਿਹੜੀ ਸੱਚਾਈ ਉਹ ਇਹ ਹੈ। ਤੇ ਸਾਡੀ
ਤੁਸੀਂ ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ?
ਅਸੀਂ ਅਸੀਂ ਐਸਐਸਪੀ ਸਾਹਿਬ ਅ, ਜਾ ਕੇ ਅੰਮ੍ਰਿਤਸਰ ਵੀ ਅ, ਦਿੱਤੀ ਹੈ ਲਿਖਤੀ, ਤੇ ਡੀਐਸਪੀ ਸਾਹਿਬ ਬਾਬਾ ਬਕਾਲਾ ਨੂੰ ਵੀ ਦਿੱਤੀ ਹੈ ਜੀ, ਤੇ ਐਸਐਚਓ ਸਾਹਿਬ ਬਿਆਸ ਨੂੰ ਵੀ ਦਿੱਤੀ ਹੋਈ ਹੈ। ਤੇ ਸਾਡੀ ਬੇਨਤੀ ਹੈ ਵੀ ਇਹਨਾਂ ਤੇ ਗੌਰ ਕੀਤੀ ਜਾਵੇ, ਤਫਤੀਸ਼ ਕੀਤੀ ਜਾਵੇ। ਕਦੀ ਝੂਠੀ ਐਮਐਲਆਰ ਬਣਾ ਲਏ, ਮੈਡੀਕਲ ਬਣਾ ਲਏ। ਝਗੜਾ ਸਾਡਾ ਸਤਾਰਾਂ ਤਰੀਕ ਨੂੰ ਸ਼ਨੀਵਾਰ ਦੇ ਦਿਨ ਹੋਇਆ ਸੀ ਜੀ, ਐਤਵਾਰ ਨੂੰ ਇਹ ਲਾਈਵ ਪ੍ਰੋਗਰਾਮ ਵਿੱਚ ਭੰਗੜੇ ਪਾ ਰਹੇ ਆ ਤੇ ਸੋਮਵਾਰ ਨੂੰ ਜਾ ਕੇ ਬਾਬਾ ਬਕਾਲਾ ਸਾਹਿਬ ਇਹ ਦਾਖਲ ਹੋ ਗਏ, ਕਹਿੰਦੇ ਜੀ ਸਾਡੇ ਸੱਟਾਂ ਲੱਗੀਆਂ। ਵੀ ਐਡਾ ਕੋਈ ਬੇਵਕੂਫ ਨਹੀਂ ਹੁੰਦਾ, ਇਹਨੂੰ ਨਾ ਜਾਣ ਬੁੱਝ ਕੇ ਨਾ ਕੋਈ ਆਪਾਂ ਧਾਰਮਿਕ ਮੁੱਦਾ ਨਾ ਬਣਾਈਏ, ਇਹ ਜ਼ਮੀਨ ਦਾ ਰੌਲਾ ਹੈ ਸਾਡਾ। ਮੰਗਲ
ਕੈਮਰੇ ਦੀ ਫੁਟੇਜ ਦੇ ਵਿੱਚ ਜੋ ਦੇਖਣ ਨੂੰ ਮਿਲਦਾ ਕਿ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਕੈਮਰੇ ਦੇ ਵਿੱਚ ਜਿਹੜੇ ਦਰਜ ਹੋਏ ਨੇ, ਤਾਂ ਕੀ ਲੱਗਦਾ ਕਿ ਉਹਨਾਂ ਵੱਲੋਂ ਇਹ ਵੀ ਵੱਡੀ ਸਾਜ਼ਿਸ਼?
ਜਿਹੜੀ ਰਚੀ।
ਜੀ ਸਰ, ਹਾਂ ਬਿਲਕੁਲ, ਬਹੁਤ ਵੱਡੀ ਸਾਜ਼ਿਸ਼, ਕਿਉਂਕਿ ਸਰ ਉਸ ਦਿਨ ਨਾ ਅ, ਅਸੀਂ ਇੱਟਾਂ ਸੁਟਾਈਆਂ ਪਲਾਟ ਦੇ ਵਿੱਚ ਤੇ ਸਾਡੇ ਟਿੱਪਰ ਆਏ ਮਿੱਟੀ ਦੇ, ਤੇ ਟਿੱਪਰ ਇਹਨਾਂ ਨੇ ਰੋਕ ਦਿੱਤੇ ਸਾਡੇ। ਤੇ ਜਦੋਂ ਅਸੀਂ ਅ, ਟਿੱਪਰ ਰੋਕਣ ਵਾਲਿਆਂ ਨੇ ਸਾਨੂੰ ਫੋਨ ਕੀਤਾ ਵੀ ਸਾਡੇ ਟਿੱਪਰ ਅੱਗੇ ਮਿੱਟੀ ਪੈਣ ਨਹੀਂ ਦੇ ਰਹੇ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਮੰਗਲ ਸਿੰਘ ਭੱਟੀ ਨੇ ਸਾਨੂੰ ਬੁਲਾਇਆ, ਕਹਿੰਦਾ ਵੀ ਸਾਡੀ ਗੱਲ ਸੁਣ ਕੇ ਜਾਇਓ। ਤੇ ਜਿਹਦੀ ਗੱਲ ਸੁਣਨ ਵਾਸਤੇ ਜਦੋਂ ਚਰਚ 'ਚ ਬੈਠਾ, ਸਾਨੂੰ ਚਰਚ 'ਚ ਹੀ ਜਾਣਾ ਪੈਣਾ। ਅਸੀਂ ਚਰਚ ਵਿੱਚ ਗਏ, ਉਹਨਾਂ ਨੇ ਟੇਬਲ ਕੁਰਸੀਆਂ ਡਾਹੀਆਂ, ਅਸੀਂ ਕੁਰਸੀਆਂ ਤੇ ਬੈਠੇ। ਪੂਰੀ ਵੀਡੀਓ ਕਢਾਓ, ਮੈਂ ਬੇਨਤੀ ਕਰਦਾ, ਛੋਟੇ ਛੋਟੇ ਕਲਿੱਪ ਦੇਖ ਕੇ ਨਾ ਭਾਵੁਕ ਹੋਵੋ, ਪੂਰੀ ਵੀਡੀਓ ਕਢਾਓ। ਅਸੀਂ ਉੱਥੇ ਬੈਠੇ, ਹੱਥ ਮਿਲਾਏ, ਗੱਲਬਾਤ ਕਰਦੇ ਰਹੇ। ਗੱਲਬਾਤ ਦੌਰਾਨ ਉਹਨਾਂ ਨੇ ਜੀ ਸਾਡੀਆਂ ਵੀਡੀਓਗ੍ਰਾਫੀ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਅਸੀਂ ਜੀ ਉਹਦੀ ਮਨਾਹੀ ਕੀਤੀ ਵੀ ਇਹ ਗਲਤ ਗੱਲ ਗਲਤ ਹੈ, ਸਾਡੇ ਨਾਲ ਗੱਲ ਕਰੋ, ਤੁਸੀਂ ਸਾਡੇ ਵੀਡੀਓ ਕਿਉਂ ਬਣਾ ਰਹੇ ਹੋ? ਤਾਂ ਉਸਦੇ ਮੁੰਡੇ ਅੰਦਰ ਭੱਜੇ, ਦਾਤਰ ਕੱਢ ਲਿਆਏ, ਅ, ਕਹੀਆਂ ਕੱਢ ਕੇ ਲੈ ਆਏ। ਅਸੀਂ ਫਟਾਫਟ ਮੈਂ ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਵੀ ਆਪਣੇ ਇੱਥੇ ਮੌਕੇ ਤੇ ਪਹੁੰਚੇ। ਉਹਨਾਂ ਨੇ ਪਹੁੰਚ ਕੇ ਸਾਰਾ ਵੇਰਵਾ ਲਿਆ, ਅ, ਮੌਕਾ ਦੇਖਿਆ, ਕੋਈ ਲੜਾਈ ਝਗੜਾ ਨਹੀਂ ਸੀ, ਕੋਈ ਸੱਟ ਫੇਟ ਨਹੀਂ ਸੀ। ਜੇ ਸੱਟ ਫੇਟ ਲੱਗੀ ਹੁੰਦੀ ਤਾਂ ਪੁਲਿਸ ਸਾਨੂੰ ਮੌਕੇ ਤੇ ਫੜ ਕੇ ਲੈ ਕੇ ਜਾਂਦੀ। ਇਹ ਸਾਰੀ ਖੇਡ ਇਹਨਾਂ ਨੇ ਮੰਡੇ ਨੂੰ ਰਚੀ ਹੈ, ਸੋਮਵਾਰ ਨੂੰ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਇਨਸਾਫ ਦੇਣ ਦਾ ਕੋਈ ਭਰੋਸਾ ਦਿੱਤਾ ਗਿਆ?
ਜੀ ਬਿਲਕੁਲ ਬਿਲਕੁਲ, ਪੁਲਿਸ ਪ੍ਰਸ਼ਾਸਨ ਪੂਰਾ ਸਾਡਾ ਸਾਥ ਦੇ ਰਿਹਾ ਹੈ, ਪੂਰਾ ਸਾਨੂੰ ਉਹਨਾਂ ਤੇ ਵਿਸ਼ਵਾਸ ਹੈ, ਅ, ਸਾਡਾ ਬਲੀਵ ਹੈ ਜੀ ਕਾਨੂੰਨ ਦੇ ਵਿੱਚ, ਅਸੀਂ ਪੂਰਾ ਹੋਪ ਹੈ ਸਾਨੂੰ, ਆ- ਮੰਨ ਕੇ ਬੈਠੇ ਹਾਂ, ਸਾਨੂੰ ਵਿਸ਼ਵਾਸ ਮਿਲੂਗਾ, ਇਨਸਾਫ ਮਿਲੂਗਾ। ਤੇ
ਜੇਕਰ ਤੁਹਾਨੂੰ ਵਿਸ਼ਵਾਸ ਆਪਣਾ ਇਨਸਾਫ ਨਹੀਂ ਮਿਲਦਾ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਸਾਡਾ ਅਗਲਾ ਐਕਸ਼ਨ ਦੇਖੋ ਜੀ, ਜਿੱਦਾਂ ਇਹ ਕਰ ਰਹੇ ਆ, ਫਿਰ ਉਹੀ ਧਰਨਿਆਂ ਤੇ ਜਾਵਾਂਗੇ, ਹੈ ਨਾ, ਸੜਕਾਂ ਜਾਮ ਕਰਾਂਗੇ, ਚੱਕੇ ਜਾਮ ਕਰਾਂਗੇ। ਦੇਖੋ ਅਸੀਂ ਚਾਹੁੰਦੇ ਨਹੀਂ, ਕੀ ਲੋੜ ਹੈ ਜੀ, ਹੈ ਨਾ, ਧਰਮ ਦਾ ਮੁੱਦਾ ਬਣੂਗਾ ਤੇ ਸਾਨੂੰ ਮਜਬੂਰ ਇੱਦਾਂ ਕਰਨਾ ਕਰਨਾ ਪਊਗਾ। ਅਸੀਂ ਚਾਹੁੰਦੇ ਨਹੀਂ, ਅਸੀਂ ਇਨਸਾਫ ਚਾਹੁੰਦੇ ਹਾਂ। ਬਲਕਿ ਸਾਡਾ ਮਸੀਹ ਭਾਈਚਾਰੇ ਨੂੰ ਫਿਰ ਤੋਂ ਮੈਂ ਬੇਨਤੀ ਕਰਦਾ ਵੀ ਵੀਡੀਓ ਜੇ ਦੇਖਣੀ ਹੈ ਤਾਂ ਪੂਰੀ ਦੇਖੋ, ਉਹਨਾਂ ਨੂੰ ਕਹੋ ਵੀ ਪੂਰੀ ਵੀਡੀਓ ਭੇਜੋ। ਹੱਥ ਮਿਲਾ ਕੇ ਜੇ ਕੋਈ ਬੰਦਾ ਪੈਂਦਾ ਹੈ ਜਾਂ ਹਮਲਾ ਕਰਦਾ ਚਰਚ ਦੇ ਵਿੱਚ, ਹੱਥ ਮਿਲਾ ਕੇ ਨਹੀਂ ਕਰਦਾ, ਹੱਥ ਮਿਲਾ ਕੇ ਬੈਠੇ ਗੱਲਬਾਤ ਕਰ ਚੱਲਦੀ ਪਈ ਹੈ। ਤੇ ਫਿਰ ਸਾਨੂੰ ਜਦੋਂ ਉਹਨਾਂ ਨੇ ਜਦੋਂ ਪਲੈਨਿੰਗ ਬਣਾਈ ਆਪਾਂ ਵੀ ਇਹਨਾਂ ਨਾਲ ਲੜਨਾ ਹੈ, ਆਪਾਂ ਇਹਨਾਂ ਕੋਲ ਜਗ੍ਹਾ ਖੋਹਣੀ ਹੈ, ਰਸਤਾ ਖੋਹਣਾ, ਤਾਂ ਉਹਨਾਂ ਨੇ ਬੜਾ ਕੁਝ ਮਨ ਦੇ ਵਿੱਚ ਰਚ ਕੇ ਬੈਠੇ ਆਪਣੇ ਉਹ, ਤੇ ਉਹਨਾਂ ਨੇ ਉੱਦਾਂ ਹੀ ਕੀਤਾ ਸਾਡੇ ਨਾਲ। ਹਾਂਜੀ, ਤੇ ਬਾਕੀ ਸਰ ਇਹ ਜ਼ਮੀਨ ਇਹਨਾਂ ਕੋਲ ਅਸੀਂ।
ਉਦਣ ਕੋਈ ਵੀ ਉੱਥੇ ਇਦਾਂ ਦੀ ਗੱਲਬਾਤ ਨਹੀਂ। ਜਿਹੜੀ ਗੱਲਬਾਤ ਹੋਈ ਸੀ, ਉਹ ਹੋਈ ਸੀ ਕਿ ਝਗੜਾ ਹੋਇਆ ਹੈਗਾ ਤੇ ਉਹਨਾਂ ਦੇ ਪਰਚਾ ਦਰਜ ਕਰਾਉਣਾ ਹੈਗਾ। ਪਰ ਸਾਡੇ ਆਉਣ ਤੋਂ ਬਾਅਦ ਵਿੱਚ ਇੱਕ ਨਵਾਂ ਮੁੱਦਾ ਦੁਬਾਰੇ ਛਿੜਿਆ, ਜਿਹਦੇ 'ਚ ਬਾਈਬਲ ਦਾ ਜ਼ਿਕਰ ਕੀਤਾ ਗਿਆ ਕਿ ਬਾਈਬਲ ਨੂੰ ਪਾੜਿਆ ਗਿਆ ਹੈਗਾ। ਔਰ ਇਹ ਜਿਹੜੀ ਚੀਜ਼ ਆ, ਸਾਨੂੰ ਨਹੀਂ ਪਤਾ ਕਿ ਕਿੱਥੋਂ ਪੈਦਾ ਕੀਤੀ ਗਈ। ਬਾਅਦ ਵਿੱਚ ਕੁਝ ਸ਼ਰਾਰਤੀ ਲੋਕਾਂ ਨੇ ਇਹਨੂੰ ਐਡ ਕਰ ਦਿੱਤਾ। ਬਾਅਦ ਵਿੱਚ ਪਾਸਟਰ ਮੰਗਲ ਜੀ ਸ਼ਾਇਦ ਕਿਸੇ ਦੇ ਭੜਕਾਵੇ ਚ ਆਣ ਕੇ ਜਾਂ ਉਹਨਾਂ ਨੇ ਇਹ ਗੱਲ ਬਿਆਨ ਕਿਉਂ ਦਿੱਤਾ ਹੈਗਾ ਆ, ਮੈਨੂੰ ਇਸ ਦਾ ਨਹੀਂ ਪਤਾ, ਕਲੀਅਰ ਨਹੀਂ ਪਤਾ ਹੈਗਾ। ਪਰ ਬਾਈਬਲ ਦਾ ਜ਼ਿਕਰ ਕਿਤੇ ਵੀ ਉਸ ਦਿਨ ਨਹੀਂ ਕੀਤਾ ਗਿਆ। ਅ ਜਿੰਨੇ ਵੀ ਸਾਡੇ ਇੱਥੇ ਦੇ ਪਾਸਟਰ ਬੈਠੇ ਹੈਗੇ, ਸਾਰੇ ਵਾਰੋ ਵਾਰੀ ਗਏ ਹੈਗੇ, ਅਸੀਂ ਸਭ ਉਹਨਾਂ ਨੂੰ ਮਿਲੇ ਆ। ਕਿਸੇ ਵੀ ਲੋਕਲ ਪਾਸਟਰ ਦੇ ਨਾਲ ਬਾਈਬਲ ਦਾ ਜ਼ਿਕਰ ਨਹੀਂ ਜੇ ਕੀਤਾ ਗਿਆ। ਬਾਈਬਲ ਪਾੜਨ ਦਾ ਇਹਦੇ ਵਾਸਤੇ ਅਸੀਂ ਸਪਸ਼ਟ ਕਰਨਾ ਚਾਹੁੰਦੇ, ਬਾਈਬਲ ਨੂੰ ਨਹੀਂ ਪਾੜਿਆ ਕਿਸੇ ਨੇ, ਕਿਉਂਕਿ ਜੇ ਕੋਈ ਬੰਦਾ ਝੂਠ ਬੋਲੇਗਾ, ਅਸੀਂ ਸਾਰੇ ਉਹਨਾਂ ਦੇ ਖਿਲਾਫ ਹੈਗੇ ਆ। ਇਹ ਝਗੜਾ ਹੈਗਾ ਸਿਰਫ ਜ਼ਮੀਨੀ, ਔਰ ਜ਼ਮੀਨੀ ਝਗੜੇ ਨੂੰ ਜਿਹੜਾ ਆ ਧਾਰਮਿਕ ਰੰਗਤ ਜਿਹੜੀ ਦਿੱਤੀ ਜਾ ਰਹੀ ਕਿ ਇਹਦੇ ਅਸੀਂ ਖਿਲਾਫ ਹੈਗੇ ਕਿ ਇਹਨੂੰ ਧਾਰਮਿਕ ਮੁੱਦਾ ਨਾ ਬਣਾਇਆ ਜਾਵੇ। ਆਪਸੀ ਤੁਹਾਡਾ ਝਗੜਾ ਤੇ ਉਹਨੂੰ ਆਪਸ ਵਿੱਚ ਹੀ ਜਿਹੜਾ ਸੁਲਝਾਇਆ ਜਾ ਸਕੇ।
ਅਹ ਕੀ ਕਹਿਣਾ ਚਾਹੁੰਦੇ ਆ ਕਿ ਜਿਸ ਪੁਆਇੰਟ ਤੇ ਇਹ ਬਾਈਬਲ ਦੀ ਗੱਲਬਾਤ ਕੀਤੀ, ਉਸ ਜਗ੍ਹਾ ਤੇ ਬਾਈਬਲ ਦੇ ਕੁਝ ਪੰਨੇ ਜਿਹੜੇ ਫਟੇ ਦਿਖੇ?
ਕੋਈ ਪੰਨਾ ਨਹੀਂ ਫਟਿਆ ਦੇਖਿਆ, ਨਾ ਹੀ ਉਹਨਾਂ ਨੇ ਸਤਾਰਾਂ ਤੋਂ ਲੈ ਕੇ ਜਿਹੜਾ ਚਾਰ ਪੰਜ ਦਿਨ ਉਹਨਾਂ ਨੂੰ ਇਸ ਵਿੱਚ ਤੇ ਕੋਈ ਵੀ ਗੱਲ ਇੱਥੋਂ ਦੇ ਲੋਕਲ ਪਾਸਟਰ ਨਾਲ ਨਹੀਂ ਕੀਤੀ ਹੈਗੀ। ਬਾਅਦ ਵਿੱਚ
ਤੁਹਾਨੂੰ ਕੀ ਲੱਗਦਾ ਇਹ ਅਸਲ 'ਚ ਮੁੱਦਾ?
ਕੀ ਆ ਤੇ ਕੀ ਬਣਾਉਣ ਦੀ ਕੋਸ਼ਿਸ਼ ਕਰਨ ਦੇ?
ਇਹ ਮੁੱਦਾ ਇਹਨਾਂ ਸਿਰਫ ਦੋ ਪਾਰਟੀਆਂ ਦਾ ਹੈਗਾ, ਜ਼ਮੀਨੀ ਝਗੜਾ ਹੈਗਾ। ਜ਼ਮੀਨ ਤੇ ਸਿਰਫ ਉਹ ਕਹਿੰਦੇ ਜੀ ਜਿਹੜੀ ਬਾਈ ਫੁੱਟ ਉੱਥੇ ਗਲੀ ਬਣੀ ਹੈਗੀ ਆ, ਝਗੜਾ ਸਾਰਾ ਗਲੀ ਤੋਂ ਪੈਦਾ ਕਿ ਬਾਈ ਫੁੱਟ ਜਿਹੜੀ ਗਲੀ ਉਹ ਸਾਡੀ ਹੈਗੀ ਆ। ਕਾਗਜ਼ਾਂ ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਜਾਂ ਤੇ ਪਹਿਲਾਂ ਲਿਖਾਇਆ ਹੁੰਦਾ ਕਿ ਬਾਈ ਫੁੱਟ ਗਲੀ ਸਾਡੀ ਪਰਸਨਲ ਆ, ਇਹਨੂੰ ਕੋਈ ਵਰਤ ਨਹੀਂ ਸਕਦਾ, ਔਰ ਇਦਾਂ ਦਾ ਕੋਈ ਵੀ ਚੀਜ਼ ਕਿਤੇ ਲਿਖੀ ਨਹੀਂ ਹੈਗੀ, ਜਿਹਦਾ ਕਰਕੇ ਪਾਸਟਰ ਮੰਗਲ ਵੀ ਸਾਡੇ ਆਪਣੇ ਭਰਾ ਹੈਗੇ ਔਰ ਜਿਨ੍ਹਾਂ ਦਾ ਨਾਲ ਝਗੜਾ ਉਹ ਵੀ ਸਾਡੇ ਆਪਣੇ ਹੈਗੇ ਆ। ਅਸੀਂ ਇਹ ਨਹੀਂ ਚਾਹੁੰਦੇ ਹੈਗੇ ਕਿ ਕਿਸੇ ਨੂੰ ਕੋਈ ਤਕਲੀਫ, ਕੋਈ ਦੁੱਖ ਪਹੁੰਚੇ, ਪਰ ਬਾਈਬਲ ਦੇ ਅਨੁਸਾਰ ਜੇ ਅਸੀਂ ਇਹ ਚੀਜ਼ ਨੂੰ ਵੇਖਦੇ ਹੈਗੇ ਆ ਤੇ ਫਿਰ ਅਸੀਂ ਇਸ ਜਗ੍ਹਾ ਨੂੰ ਸੋਚਦੇ ਹੈਗੇ ਕਿ ਬਾਈਬਲ ਦੇ ਅਨੁਸਾਰ ਸਾਨੂੰ ਇਹੋ ਜਿਹੇ ਮੁੱਦੇ ਜਿਹੜੇ ਨਹੀਂ ਲੋਕਾਂ ਸਾਹਮਣੇ ਲਿਆਉਣੇ ਚਾਹੀਦੇ ਕਿ ਬਾਈਬਲ ਨੂੰ ਪਾੜ ਦਿੱਤਾ ਗਿਆ ਹੈਗਾ।
ਅੱਜ ਪੀਸੀ ਦੇ ਵਿੱਚ ਕਿੰਨੇ ਪਾਸਟਰ ਇਕੱਠੇ ਹੋਏ?
ਅੱਜ ਇਸ ਦੇ ਵਿੱਚ ਅਸੀਂ ਘੱਟੋ ਘੱਟ ਦਸ ਜਿਹੜੇ ਪਾਸਟਰ ਇਕੱਠੇ ਹੋਏ ਹੈਗੇ ਇੱਥੇ।
ਤੇ ਸਾਰੇ ਕਿਹੜੀ ਸਪੋਰਟ ਦੇ ਵਿੱਚ ਲੱਗੇ ਹੋਏ?
ਸਾਰੇ ਅਸੀਂ ਦੋਨਾਂ ਤਰ੍ਹਾਂ ਦੀ ਸਪੋਰਟ ਕਰ ਰਹੇ ਜੀ, ਕਿਸੇ ਇੱਕ ਨੂੰ ਸਪੋਰਟ ਨਹੀਂ ਹੈਗੀ ਸਾਡੀ। ਅਸੀਂ ਇਹਨਾਂ ਭਾਈਆਂ ਦੇ ਨਾਲ ਵੀ ਹੈਗੇ ਵੀ ਸਾਡੇ ਆਪਣੇ ਭਰਾ ਹੈਗੇ ਆ, ਔਰ ਅਸੀਂ ਪਾਸਟਰ ਮੰਗਲ ਜੀ ਦੀ ਸਪੋਰਟ ਦੇ ਵਿੱਚ ਹੈਗੇ ਕਿ ਜਿੱਥੋਂ ਤੱਕ ਬਾਈਬਲ ਨੂੰ ਛੱਡ ਕੇ ਇਹ ਜੇ ਸਾਡੇ ਜਿੰਨਾ ਭਰਾਵਾਂ ਨੇ ਗਲਤੀ ਕੀਤੀ ਉਹ ਮੰਨਣ ਨੂੰ ਤਿਆਰ ਹੈਗੇ। ਅਸੀਂ ਦੱਸਿਆ ਕਿ ਤੁਹਾਡੀ ਵੀਡੀਓ ਬਣੀ, ਤੁਸੀਂ ਧੱਕਾ ਮੁੱਕੀ ਕੀਤੀ, ਉਹ ਕਹਿੰਦੇ ਜੀ ਹੋਈ ਸਾਡੇ ਕੋਲੋਂ। ਪਰ ਅਸੀਂ ਦੋਵਾਂ ਤਰ੍ਹਾਂ ਦੇ ਨਾਲ ਉਹਨਾਂ ਨੂੰ ਸਪੋਰਟ ਕਰਦੇ ਆ ਕਿ ਜੇ ਜਿੱਥੋਂ ਤੱਕ ਇਹ ਬੰਦੇ ਗਲਤ, ਅਸੀਂ ਇਹਨਾਂ ਦੇ ਸਪੋਰਟ ਦੇ ਵਿੱਚ ਨਹੀਂ ਹੋਵਾਂਗੇ ਉੱਥੇ, ਪਰ ਜਿੱਥੇ ਇਹ ਬੰਦਿਆਂ ਤੇ ਝੂਠਾ ਇਲਜ਼ਾਮ ਲਾਇਆ ਜਾ ਰਿਹਾ ਹੈਗਾ ਆ ਕਿ ਇਹਨਾਂ ਨੇ ਬਾਈਬਲ ਪਾੜੀ ਆ, ਉੱਥੇ ਅਸੀਂ ਇਹ ਚੀਜ਼ ਦੇ ਖਿਲਾਫ ਹੈਗੇ ਕਿ ਇਹ ਗਲਤ ਹੈਗਾ।
ਕੀ ਲੱਗਦਾ ਕਿ ਪਾਸਟਰ ਜੀ ਵੱਲੋਂ ਇਹ ਸਾਰੀ ਖੇਡ ਰਚੀ ਹੈ?
ਇਹ ਪਾਸਟਰ ਜੀ ਵੱਲੋਂ ਨਹੀਂ ਰਚੀ ਗਈ ਜੀ, ਪਾਸਟਰ ਮੰਗਲ ਜੀ ਵੱਲੋਂ ਨਹੀਂ। ਪਾਸਟਰ ਮੰਗਲ ਜੀ ਨੂੰ ਕਿਸੇ ਨਾ ਕਿਸੇ ਨੇ ਜਿਹੜੀ ਆ ਸਲਾਹ ਦਿੱਤੀ ਹੈਗੀ ਆ, ਕੋਈ ਉਹਦੇ ਪਿੱਛੇ ਹੈਗੀ ਆ ਕੋਈ ਵੱਡੀ ਤਾਕਤ ਜਿਹੜੀ ਹੈਗੀ ਆ।
ਗੁੰਮਰਾਹ ਕੀਤਾ।
ਉਹ
ਕੀ ਲੱਗਦਾ ਕਿ ਆਪਣੇ ਧਰਮ ਨੂੰ ਲੈ ਕੇ, ਆਪਣੇ ਜਿਹੜੇ ਧਰਮ ਦੀ ਇੱਕ ਜਿਹੜੀ ਕਹਿ ਸਕਦੇ ਆ ਕਿ ਮਾਸਟਰ ਜਿਹੜੀ ਅਹ, ਗ੍ਰੰਥ ਕਹਿ ਸਕਦੇ ਆ, ਉਸ ਨੂੰ ਹੀ ਪਾੜਨ ਦੇ ਵਿੱਚ ਜਿਹੜੀ ਬਲਾਟ ਦੇ ਵਿੱਚ ਆ ਕੇ ਪਾਸਟਰ?
ਬਿਲਕੁਲ ਜੀ, ਸੌ ਪਰਸੈਂਟ ਹੋਇਆ। ਮੈਨੂੰ ਤੇ ਪਹਿਲੋਂ ਲੱਗਦਾ ਹੈਗਾ ਕਿ ਪਾਸਟਰ ਮੰਗਲ ਜੀ ਵੀ ਸੁਲਝੇ ਹੋਏ ਬੰਦੇ ਆ, ਵਧੀਆ ਇਨਸਾਨ ਹੈਗੇ, ਉਹਨਾਂ ਨੇ ਇਸ ਗੱਲ ਨੂੰ ਕਿਉਂ ਵਿੱਚ ਲਿਆਂਦਾ ਹੈਗਾ ਕਿ ਬਾਈਬਲ ਨੂੰ ਪਾੜਿਆ ਗਿਆ? ਉਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਮੰਨਦਾ ਹੈਗਾ ਜੀ ਮੈਂ ਇਸ ਜਗ੍ਹਾ ਤੇ।
ਕੀ ਲੱਗਦਾ ਕਿ ਆਪਣੇ ਧਰਮ ਨੂੰ ਜਿਸ ਕਰਕੇ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ, ਤਾਂ ਕਿਸੇ ਦੇ ਪਿੱਛੇ ਲੱਗ ਕੇ ਆਪਣੀ ਬਾਈਬਲ ਜਿਹੜੀ ਉਸ ਨੂੰ ਪਾੜ ਦਿੰਦੇ?
ਵੀ ਗੱਲਾਂ ਬੜੀਆਂ ਜ਼ਿਆਦੀਆਂ ਹੋ ਜਾਣਗੀਆਂ। ਮੈਂ ਸੱਚ ਕਹਿੰਦਾ ਹੈਗਾ ਕਿ ਕਦੀ ਕਦੀ ਇਨਸਾਨ ਕੀ ਹੁੰਦਾ ਹੈ, ਜਦੋਂ ਇਹੋ ਜਿਹੇ ਝਗੜੇ ਪੈਦਾ ਹੁੰਦੇ ਤੇ ਕਦੀ ਕਦੀ ਬੰਦਾ ਫਿਰ ਆਪਣੇ ਬਚਾਓ ਵਾਸਤੇ, ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ ਕਈ ਚੀਜ਼ਾਂ ਦਾ ਸਹਾਰਾ ਲੈਂਦਾ ਹੈ। ਤੇ ਜਦੋਂ ਅਸੀਂ ਕਿਸੇ ਦੇ ਬਹਿਕਾਵੇ ਚ ਆਣ ਕੇ ਕੋਈ ਇਹੋ ਜਿਹੀ ਬਿਆਨਬਾਜ਼ੀ ਕਰ ਦਿੰਦੇ ਹੈਗੇ, ਤੇ ਉਹ ਤੋਂ ਬਾਅਦ ਵਿੱਚ ਸਾਨੂੰ ਫਿਰ ਜਦੋਂ ਇੱਕ ਦੀ ਕਿਸੇ ਚੀਜ਼ ਦਾ ਸਹਾਰਾ ਲੈ ਲਿਆ ਤਾਂ ਬਾਰ-ਬਾਰ ਸਾਡੀਆਂ ਚੀਜ਼ਾਂ ਵੱਧਦੀਆਂ, ਫਿਰ ਦੂਜਾ ਸਹਾਰਾ ਲੈਣਾ ਪਸੰਦ ਕਰਦੇ ਆ।
ਆਪਣੀ ਧਰਮੀ ਜਿਹੜੀ ਹੁੰਦੀ ਆ, ਆਪਣੀ ਜਿਹੜੀ ਅਹ, ਕੀ ਕਹਿ ਸਕਦੇ ਕਿ ਗ੍ਰੰਥ ਲਿਖਿਆ ਹੁੰਦਾ, ਉਸ ਦਾ ਵੀ ਸਹਾਰਾ ਕਿਉਂ ਲਿਆ ਗਿਆ? ਕਿਉਂਕਿ ਅਸੀਂ ਤਾਂ ਲੋਕਾਂ ਨੂੰ ਅਹ, ਸੁਨੇਹਾ ਦਿੰਦੇ ਆ ਕਿ ਧਰਮ ਦੇ ਜਿਹੜੇ ਨਾਅਰੇ ਲਗਾਉਂਦੇ ਆ, ਤਾਂ ਕਹਿੰਦੇ ਆ ਕਿ ਧਰਮ ਨੂੰ ਜਿਹੜਾ ਅੱਗੇ ਲੈ ਕੇ ਜਾਣਾ, ਤਾਂ ਪਰ ਆਪਣੇ ਹੀ ਧਰਮ ਨੂੰ ਇੱਕ ਖੇਡ ਕਿਉਂ ਬਣਾਈ?
ਹੂੰ ਹੂੰ ਇਹ ਆਪਣੇ ਧਰਮ ਨੂੰ ਵੇਖੋ ਜੀ, ਇਹਦਾ ਸਹਾਰਾ ਜੇ ਲੈਣਾ ਸੀ ਤੇ ਇਹਨਾਂ ਭਾਈਆਂ ਨੂੰ ਬਹਿ ਕੇ ਦੱਸਦੇ ਵੀ ਭਾਈ ਬਾਈਬਲ 'ਚ ਇੱਦਾਂ ਦੀਆਂ ਗੱਲਾਂ ਲਿਖੀਆਂ ਗਈਆਂ ਹੈਗੀਆਂ, ਔਰ ਬਾਈਬਲ ਦਾ ਜਿਹੜਾ ਦਸਾਂ ਹੁਕਮਾਂ 'ਚੋਂ ਇੱਕ ਹੁਕਮ ਹੈਗਾ ਕਿ ਤੁਸੀਂ ਝੂਠ ਨਾ ਬੋਲੋ, ਔਰ ਇਹ ਝੂਠ ਨੂੰ ਝੂਠ ਦਾ ਸਹਾਰਾ ਲੈ ਕੇ ਕਿਸੇ ਤੇ ਪਰਚਾ ਕਰਾਉਣਾ ਇਹ ਗਲਤ ਹੈਗਾ, ਔਰ ਬਾਈਬਲ ਦਾ ਸਹਾਰਾ ਬਿਲਕੁਲ ਨਹੀਂ ਲੈਣਾ ਚਾਹੀਦਾ। ਅਸੀਂ ਹੋਰ ਵੀ ਕਿਸੇ ਨੂੰ ਜਿਹੜਾ ਅੱਜ ਤੋਂ ਬਾਅਦ 'ਚ ਵੀ ਕੋਈ ਸਾਡੀ ਵੀਡੀਓ ਵੇਖੇ, ਸੋਚੇ ਕੋਈ ਵੀ ਗੱਲਬਾਤ ਹੁੰਦੀ ਹੈ ਕਿਸੇ ਦੇ ਧਰਮ ਦੇ ਖਿਲਾਫ ਤੇ ਆਪਣੇ ਗ੍ਰੰਥ ਦਾ ਸਹਾਰਾ ਲਿਆ ਬਿਨਾਂ ਜਿਹੜਾ ਕਾਨੂੰਨੀ ਤਰੀਕੇ ਨਾਲ ਹਰ ਕਾਰਵਾਈ ਨੂੰ ਕਰੇ। ਜੋ।
ਕੀ ਲੱਗਦਾ?
ਸਰ, ਰਈਆ ਚਰਚ ਦਾ ਕੀ ਮਸਲਾ ਜੀ?
ਰਈਆ ਚਰਚ ਦਾ ਕੱਲ ਮੇਰੇ ਕੋਲ ਪਾਸਟਰ ਸਾਹਿਬ ਆਏ ਸੀ ਰਈਆ ਦੇ ਚਰਚ ਦੇ, ਕਿ ਸਾਡੇ ਚਰਚ ਦੇ ਨਾਲ ਕੋਈ ਗੱਲਬਾਤ ਹੋਈ ਹੈ, ਜੋ ਉਹਨਾਂ ਨੇ ਮੈਨੂੰ ਐਪਲੀਕੇਸ਼ਨ ਦਿੱਤੀ ਸੀ, ਜੋ ਐਪਲੀਕੇਸ਼ਨ ਮੈਂ ਐਸ ਐਚ ਓ ਬਿਆਸ ਨੂੰ ਮੂਵ ਕਰ ਦਿੱਤੀ ਹੈ ਤੇ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਵੈਸੇ ਕੀ ਲੱਗਦਾ ਜੀ ਇਸ ਮਸਲੇ ਵਿੱਚ ਤੁਹਾਨੂੰ?
ਵੈਸੇ ਦੇਖੋ, ਮੇਰੇ ਕੋਲ ਤਾਂ ਦਰਖਾਸਤ ਹੀ ਆਈ ਸੀਗੀ, ਠੀਕ ਹੈ, ਪਰ ਮੌਕੇ ਤੇ ਐਸ ਐਚ ਓ ਸਾਹਿਬ ਗਏ ਨੇ, ਉਹ ਹਲੇ ਇਹਨੂੰ ਅ, ਪੜਤਾਲ ਕਰ ਰਹੇ ਨੇ ਔਰ ਇਹ ਪੜਤਾਲ ਹਜੇ ਅੰਡਰ ਇਨਵੈਸਟੀਗੇਸ਼ਨ ਹੈ, ਹਜੇ ਮੇਰੇ ਕੋਲ ਪ੍ਰੋਪਰ ਫੈਕਟਸ ਨਹੀਂ ਆਏ, ਜਦੋਂ ਆ ਜਾਣਗੇ ਕਲੀਅਰ ਹੋ ਜਾਏਗਾ।